ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਹੋ ਗਈ ਆ ਤੇ ਟਾਈਮ ਹੋ ਗਿਆ ਸਵਾ ਸੱਤ ਤੇ ਵਾਰ ਹੈਗਾ ਅੱਜ ਵੀਰ, ਵੀਰਵਾਰ ਹੈਗਾ ਅੱਜ। ਤੇ ਤਿਆਰ ਹੋ ਗਏ ਅਸੀਂ, ਸਮਾਨ ਸਮੂਨ ਸਾਰਾ ਬੰਨ੍ਹ ਲਿਆ, ਸਿਰਫ ਇੱਕ ਟੈਂਟ ਰਹਿ ਗਿਆ ਬੰਨ੍ਹਣ ਵਾਲਾ। ਟੈਂਟ ਬੰਨ੍ਹ ਕੇ ਫੇਰ ਆਪਾਂ ਤਿਆਰ ਆ। ਤੇ ਰਾਤ ਨੂੰ ਜਿਹੜੀ ਨੀਂਦ ਹੈ ਨਾ, ਬਹੁਤ ਵਧੀਆ ਨੀਂਦ ਰਾਤ ਆਈ ਇੱਥੇ। ਬਸ ਇੱਕ ਵਾਰੀ ਨਾ ਰਾਤ ਨੂੰ ਦਸ ਗਿਆਰਾਂ ਵਜੇ ਗਿੱਦੜ ਇਕੱਠੇ ਹੋ ਕੇ ਆਏ ਇੱਥੇ, ਦਸ ਗਿਆਰਾਂ, ਉਹਨਾਂ ਕੇ ਬੜਾ ਰੌਲਾ ਪਾਇਆ ਗਿੱਦੜਾਂ ਨੇ। ਕੋਈ ਪੰਜ ਸੱਤ ਮਿੰਟ ਹੀ ਰੌਲਾ ਪਾਇਆ, ਮੁੜ ਕੇ ਚੱਲ ਗਏ ਆਪੋ ਆਪਣੇ ਘਰਾਂ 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 ਨੂੰ। ਤੇ ਬਾਕੀ ਕੁੱਲ ਮਿਲਾ ਕੇ ਰਾਤ ਬਹੁਤ ਵਧੀਆ ਲੰਘੀ ਇੱਥੇ। ਠੰਡ ਸੀਗੀ ਰਾਤ ਨੂੰ ਮ- ਹਲਕੀ ਹਲਕੀ, ਤੇ ਬਹੁਤ ਸ਼ਾਨਦਾਰ ਕੰਮ ਸੀਗਾ। ਤੇ ਹੁਣ ਅਸੀਂ ਪਾਉਣ ਲੱਗੇ ਆ ਚਾਲੇ, ਕਰਕੇ ਟੈਂਟ ਇਕੱਠਾ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਟੈਂਟ ਕਰਤਾ ਜੀ ਇਕੱਠਾ, ਕਰਕੇ ਇਕੱਠਾ ਪਾਤਾ ਬੈਗ 'ਚ। ਤੇ ਇੱਧਰ ਖਿਲ ਰਿਹਾ ਥੋੜਾ ਸਮਾਨ ਖਾਣ ਪੀਣ ਦਾ। ਸਾਈਕਲ ਸਾਡੇ ਰੈਡੀ ਆ। ਤੇ ਹੁਣ ਅਸੀਂ ਸਾਡਾ ਜਿਹੜਾ ਸਵੇਰ ਦਾ ਖਾਣਾ ਹੈ ਉਹ ਅਸੀਂ ਬਣਾ ਚੁੱਕੇ ਹਾਂ ਤੇ ਬਸ ਖਾ ਕੇ ਰਵਾਨਗੀ ਕਰਨੀ ਹੈ। ਤੇ ਅੱਜ ਦਾ ਜਿਹੜਾ ਸਫ਼ਰ ਹੈਗਾ ਉਹ ਅਸੀਂ ਕਰਨਾ ਹੈ ਬੈਰਾਗੜ੍ਹ ਵੱਲ। ਬੈਰਾਗੜ੍ਹ ਪਹੁੰਚਣ ਦਾ ਸਾਡਾ ਟਾਰਗੇਟ ਹੈਗਾ ਅੱਜ। ਤੇ ਇੱਧਰ ਰੱਬ ਵੀ ਪੂਰਾ ਕਮਰ ਕੱਸੇ ਕਰੀ ਫਿਰਦਾ ਵੀ ਆਇਓ ਕੇਰਾਂ ਤੁਸੀਂ ਹੋ ਸਿੱਧੇ ਇੱਧਰ ਨੂੰ, ਪਤਾ ਨਹੀਂ ਕਦੋਂ ਲਹਿ ਪਏ। ਤੇ ਆਪਣੀ ਵੀ ਤਿਆਰੀ ਫੁੱਲ ਹੀ ਅੱਜ।
ਪਤਾ ਨਹੀਂ ਆਪਾਂ ਕਦੋਂ ਲੈ ਪਈਏ।
ਹਾਂ, ਆਪਾਂ ਕਦੋਂ ਲੈ ਵੀ, ਬਸ ਆਪਾਂ ਲੈਣਾ ਹੀ ਹੁਣ ਇੱਥੋਂ ਖਾ ਕੇ ਕਰਕੇ ਬ੍ਰੇਕਫਾਸਟ ਤੇ ਕਰ ਦੇਣਾ ਕੂਚ। ਸਮਾਨ ਦਾ ਖਲਾਰਾ ਤੁਸੀਂ ਵੇਖ ਸਕਦੇ ਜੀ। ਟਾਈਮ ਹੋ ਗਿਆ ਜੀ ਅੱਠ ਵੱਜ ਕੇ ਵੀਹ ਮਿੰਟ ਤੇ ਪਾ ਦਿੱਤੇ ਚਾਲੇ ਬੈਰਾਗੜ੍ਹ ਵੱਲ ਨੂੰ। ਤੇ ਮੌਸਮ ਵੀ ਪੂਰਾ ਠੰਡਾ ਹੈਗਾ ਹੈ ਤੇ ਅੱਜ ਹਾਈਟ ਵੀ ਜ਼ਿਆਦਾ ਹੋਊਗੀ, ਹਾਈਟ ਗੇਨ ਕਰਾਂਗੇ ਅੱਜ। ਤੇ ਜਿਵੇਂ ਜਿਵੇਂ ਹਾਈਟ ਗੇਨ ਹੋਊਗੀ ਉਵੇਂ ਠੰਡ ਜ਼ਿਆਦਾ ਵਧੂਗੀ। ਤੇ ਮੌਸਮ ਵੀ ਪੂਰਾ ਅੱਜ ਸ਼ੰਕਰੀ ਹੋਇਆ ਪਿਆ ਹੈ। ਹੁਣ ਥੋੜੀ ਕਿਲੋਮੀਟਰ ਡਾਊਨ ਹੈਗਾ, ਉਸ ਤੋਂ ਬਾਅਦ ਫੇਰ ਚੱਕ ਦੇਣਗੇ ਰੋਡ। ਇਹ ਇਹ ਹੈਲੀਪੈਡ ਜਿਹੜੀ ਰੋਡ ਜਾਂਦੀ ਹੈ ਉਹ ਰੋਡ ਹੈ। ਤੇ ਚਲੋ ਕਰਦੇ ਹਾਂ ਸਫ਼ਰ ਗਾਂਹ ਨੂੰ ਫਿਰ ਬੈਰਾਗੜ੍ਹ ਵੱਲ ਨੂੰ। ਹੈਲੀਪੈਡ ਤੋਂ ਤਿੰਨ ਕਿਲੋਮੀਟਰ ਆ ਗਏ ਥੱਲੇ, ਡੇਢ ਕਿਲੋਮੀਟਰ ਤਾਂ ਸੀਗੀ ਉਤਰਾਈ ਫੁੱਲ, ਤੇ ਉਸ ਤੋਂ ਬਾਅਦ ਐ ਚੱਕਦੀ ਪੂਰੀ ਤਾਂ ਨੂੰ ਸਟੀਪ ਸਟੀਪ ਚੜਾਈ ਸੀਗੀ।
ਪਹੁੰਚੇ ਇੱਕ ਛੋਟੇ ਜਿਹੇ ਪਿੰਡ 'ਚ, ਬਹੁਤ ਸੋਹਣਾ ਦ੍ਰਿਸ਼ ਬਣ ਰਿਹਾ ਇੱਥੇ। ਪੌੜੀ ਨੁਮਾ ਖੇਤ, ਐ ਪੂਰੀ ਸ਼ਾਂਤੀ, ਲੱਗ ਲੱਗੇ ਪਰਿੰਦੇ ਆਵਾਜ਼ਾਂ ਕੱਢ ਰਹੇ ਨੇ ਆਪਦੀਆਂ, ਤੇ ਉਹ ਸਾਹਮਣੇ ਮਗਰ ਬਰਫਾਂ ਲੱਦੇ ਪਹਾੜ, ਤੇ ਉਹ ਸਾਹਮਣੇ ਪਹਾੜ ਤੇ ਆਬਾਦੀ। ਤੇ ਹੁਣ ਲਗਭਗ ਸਾਰੀ ਚੜ੍ਹਾਈ ਆਉਣੀ ਹੈ, ਮਾੜੀ ਮੋਟੀ ਕਿਤੇ ਉਤਰਾਈ ਆਊਗੀ। ਐਂ ਚੜ੍ਹੀ ਜਾਣਾ ਤਾਂ ਨੂੰ, ਰੋਡ ਲਿੰਕ ਹੀ ਚੱਲਦਾ। ਵਾਹ ਵੀ ਵਾਹ, ਬਹੁਤ ਸ਼ਾਨਦਾਰ ਸੀਨ ਚੱਲ ਰਿਹਾ। ਦੋਵਾਂ ਪਾਸੇ ਜੰਗਲ, ਵਿਚਕਾਰ ਰੋਡ, ਕੀ ਬਾਤ ਹੈ। ਖੁਸ਼ ਨਗਰੀ ਰਹਿ ਗਈ, ਖੁਸ਼ ਨਗਰੀ ਦੋ ਕਿਲੋਮੀਟਰ। ਬੱਚੇ ਸਕੂਲ ਦੇ ਮਗਰ ਮਗਰ ਭੱਜੇ ਆਉਂਦੇ ਆ। ਆਜੋ ਆਜੋ।
ਹੂੰ ਲੈ ਮਿਸਤਰੀ ਜਾਗ ਪਿਆ।
ਇਹਦੇ ਨਾਲ ਯਾਰ ਚੈਨ ਢਿੱਲੀ ਜ਼ਿਆਦੀ ਹੋ ਗਈ ਆ, ਤੇ ਜਦੋਂ ਐ ਕਰਦੇ ਟ੍ਰੇਲਰ ਨੂੰ ਤਾਂ ਜਾ ਲੱਗਦੀ ਆ, ਆਹ ਚੀਜ਼ ਨਾ ਐ ਚਾਹੀਦੀ ਆ।
ਹੂੰ
ਤੇ ਜਦੋਂ ਆਪਾਂ ਕਈ ਵਾਰੀ ਨਾ ਚੈਨ ਗੇੜਾ ਖਾ ਜਾਂਦੀ ਪੁੱਠਾ, ਇਸ ਕਰਕੇ ਹੈ।
ਮੈਂ ਕਰਦੇ ਵੱਢ ਕੇ, ਕਰਦੇ ਵੱਢ ਕੇ ਨਿੱਕੀ।
ਹਾਂ, ਇਹਨੂੰ ਹੁਣ ਵੱਢ ਕੇ ਨਿੱਕੀ ਕਰਾਂਗੇ। ਇਹਦਾ ਪਹਿਲਾਂ ਵੇਖੀਏ ਲੌਕ ਕਿੱਥੇ ਆ, ਪਹਿਲਾਂ ਖੋਲਾਂਗੇ ਲੌਕ ਇਹਦਾ।
ਆ ਆ ਗਿਆ, ਆ ਗਿਆ, ਆ ਗਿਆ।
ਆਹ ਖੁੱਲ ਗਿਆ ਲੌਕ ਇਹਦਾ। ਇੱਕ ਕੜੀ ਕੱਢਦੀ ਕਿ ਦੋ ਕੱਢੀਏ? ਇੰਨੀ ਕੱਢੀਏ,
ਇੱਕ ਕੱਢ ਖਿੱਚ ਕੇ ਵੇਖ ਲੈ ਪਾ ਕੇ। ਹਾਂ, ਦੋ ਨਾਲ ਸੈੱਟ ਆਊ ਕੰਮ।
ਦੋ ਹੀ ਕੱਢ ਦਿੰਦੇ ਫਿਰ।
ਹੂੰ
ਕਟਰ ਆਪਣੇ ਕੋਲ ਹੈਗਾ, ਸੰਦ ਪੈੜਾ ਸਾਰਾ ਕੋਲ ਹੈ, ਇਹ ਗੱਲ ਹੀ ਕੋਈ ਨਹੀਂ।
ਹੂੰ
ਆਪਾਂ ਹੁਣੇ ਕੱਢ ਕੇ ਪਰਾਂ ਮਾਰਨੀ ਹੈ।
ਇਹ ਨਾ ਨੁਕਸ ਵੀ ਹੁੰਦਾ ਹੈ, ਪਰ ਜਿਹਦਾ ਮਿਸਤਰੀ ਸੁਭਾਅ ਨਾ ਉਹਦਾ ਐਂ ਜੀ ਕਰਦਾ ਹੁੰਦਾ ਵੀ ਮੈਂ ਕੋਈ ਨਾ ਕੋਈ ਖੋਲ ਕੱਸ ਲਵਾਂ, ਤੇ ਮਾੜੇ ਮੋਟੇ ਨੁਕਸ ਨੂੰ ਫਿਰ ਉਹਦਾ ਚੀਜ਼ ਹੀ ਚੜੀ ਜਾਂਦੀ ਉਹਨੂੰ ਵੇਖ ਕੇ ਵੀ ਬਸ ਮੌਕਾ ਮਿਲ ਜੇ। ਕੱਲ੍ਹ ਦਾ ਹੀ ਕਹੀ ਜਾਂਦਾ ਵੀ ਕੱਢੀਏ ਕੱਢੀਏ। ਹਾਂਜੀ, ਇੱਕ ਸੈਕਿੰਡ। ਤੇ ਲਓ ਵੀ ਕਰਤਾ ਕੰਮ ਕਿਹੜੇ ਚ ਹੈ।
ਚੱਲ
ਕਿਉਂ ਬਣ ਗਈ ਨਾ ਗੱਲ?
ਸਹੀ ਹੋਇਆ ਕੰਮ। ਹੂੰ।
ਲੱਗਿਆ ਜਵਾਕਾਂ ਰੌਣਕ ਮੇਲਾ ਪੂਰਾ। ਥੱਲੇ ਨਾਲ ਨਾਲ ਹੀ ਸਕੂਲ ਹੈਗਾ ਤੇ ਇੱਧਰ ਨਾਲ ਹੀ ਦੁਕਾਨ ਹੈ।
ਪ੍ਰਾਇਮਰੀ ਸਕੂਲ ਵਾਲੇ ਦਾ
ਪ੍ਰਾਇਮਰੀ ਦਾ ਹਿਸਾਬ ਵੀ ਇਹਨਾਂ ਦਾ ਹੈ ਵੀ ਸਰਕਾਰੀ ਸਕੂਲ ਦਾ ਹੀ ਆ। ਤੇ ਜਿਵੇਂ ਆਪਣੇ ਕੁਰਕੁਰੇ ਸਿਰ ਸਿਰ ਖਾਂਦੇ ਆ, ਉਵੇਂ ਇਹ ਵੀ ਤੜਕੇ ਡਹਿ ਪੈਂਦੇ ਆ।
ਕਿਹੜੀ ਚੀਜ਼ ਵਧੀਆ ਲੱਗਦੀ? ਕੁਰਕੁਰੇ
ਕੁਰਕੁਰੇ ਹਮ ਵੀ ਖਾਂਦੇ।
ਹੈਂ?
ਕੁਰਕੁਰੇ ਖਾਂਦੇ ਤੁਸੀਂ ਵੀ?
ਆਹ ਟੌਫੀਆਂ ਜ਼ਿਆਦੀਆਂ ਖਾਂਦਾ ਨਾ
ਕੁਲਫੀ ਕੁਲਫੀ ਵੀ ਖਾਂਦੇ ਆ ਵੇ।
ਇਹ ਟੌਫੀ ਖਾਂਦਾ ਨਾ ਜਿਆਦੀ, ਜ਼ਿਆਦਾ ਟੌਫੀ ਖਾਂਦਾ ਨਾ, ਇਹ ਦਾਲ ਖਰਾਬ ਹੋ ਗਈ।
ਫੌਜੀ ਸਾਹਿਬ ਫੌਜੀ ਸਾਹਿਬ ਨੇ ਇੰਟਰੋਡਕਸ਼ਨ ਲੈ ਰਹੇ ਆ। ਇਹ ਇੱਧਰ ਹੀ ਰੋਡ ਤੋਂ ਐਂ ਦੀ ਆਏ ਇੱਧਰ ਦੀ ਆਹ ਰੋਡ ਨਾਲ ਨਾਲ। ਤੇ ਪਹਿਲਾਂ ਥੱਲੇ ਤਾਰ ਤਾਂ ਪੂਰਾ ਹੁਣ, ਤੇ ਹੁਣ ਸਾਰੀ ਆਪ ਹੀ ਹੈ, ਸਾਰੀ ਐਲੀਵੇਸ਼ਨ ਹੀ ਹੈ ਗਾਂਹ ਨੂੰ। ਉਹ ਸਾਹਮਣੇ ਨੁੱਕਰ ਤੇ ਰੋਡ ਦਿਖ ਰਹੀ ਨਾ, ਉੱਥੋਂ ਘੁੰਮਣਾ ਉੱਪਰ ਨੂੰ, Bairagarh ਉੱਪਰਲੇ ਪਾਸੇ ਆ। ਚੜ੍ਹਾਈ ਚੜ੍ਹਦਿਆਂ ਚੜ੍ਹਦਿਆਂ ਧੂ ਜੇ ਪੈਣ ਲੱਗ ਪਏ, ਕੁਝ ਖਾਣ ਨੂੰ ਜੀ ਕੀਤਾ ਤੇ ਆ ਇੱਧਰ ਵੇਸਣ ਤੇ ਇੱਧਰ ਮਟਰ, ਇਹ ਲੱਭੇ ਸਾਡੇ ਬੈਗ ਚੋਂ।
ਮਿੱਠੀਆਂ ਸਲੂਣੀਆਂ ਚੀਜ਼ਾਂ ਹਨਾ।
ਤੇ ਮਿੱਠੀਆਂ ਤੇ ਸਲੂਣੀਆਂ ਚੀਜ਼ਾਂ ਲੱਭੀਆਂ ਨੇ, ਦੋਵੇਂ ਚੀਜ਼ਾਂ ਐਨਰਜੀ ਵਾਲੀਆਂ ਨੇ। ਤੇ ਨਾਲੇ ਮੈਂ ਝੱਟ ਆਰਾਮ ਕਰਾਂਗੇ ਬਹਿ ਕੇ ਇੱਥੇ, ਤੇ ਨਾਲੇ ਛਕਾਂਗੇ ਮਾਲ। ਇੱਧਰ ਥੱਲੇ ਬੈਰਾ ਨਦੀ, ਇੱਕ ਨਿੱਕੀ ਕਣੀ ਡਿੱਗੀ ਮੇਰੇ ਅੰਗੂਠੇ ਦੇ ਉੱਤੇ, ਲੱਗਦਾ ਮੀਂਹ ਪਊਗਾ। ਟਾਈਮ ਹੋ ਗਿਆ ਜੀ ਗਿਆਰਾਂ ਦਾ ਤੇ ਕਿਲੋਮੀਟਰ ਹੋ ਗਏ ਸੋਲਾਂ, ਤੇ ਚੜ੍ਹਾਈ ਫੁੱਲ ਹੀ ਆ ਰਹੀ ਹੈ। ਮਾੜੀ ਮੋਟੀ ਢਲਾਣ ਆਉਂਦੀ ਹੈ, ਫਿਰ ਚੜ੍ਹਾਈ ਆ ਜਾਂਦੀ ਆ। ਤੇ Bairagarh ਤੱਕ ਤਾਂ ਤੇ ਗਾਂਹ ਤੱਕ, Bairagarh ਤੋਂ ਵੀ ਅੱਗੇ ਐਂ ਕੰਮ ਚੱਲੂਗਾ। ਜਦੋਂ ਚੱਲੇ ਆ Teesa ਤੋਂ ਅਸੀਂ, ਉਦੋਂ ਤੋਂ ਸਾਨੂੰ ਰੋਡ 'ਤੇ ਟ੍ਰੈਫਿਕ ਬਹੁਤ ਘੱਟ ਮਿਲ ਰਿਹਾ ਹੈਗਾ। ਕੋਈ ਟਾਵਾਂ ਟੱਲਾ ਵਹੀਕਲ ਹੀ ਸਾਨੂੰ ਮਿਲਦਾ ਪਿਆ ਹੈ। ਰੋਡ ਆਲਮੋਸਟ ਸਾਰੀ ਖਾਲੀ ਹੈ। Teesa ਤੱਕ ਬਹੁਤ ਟ੍ਰੈਫਿਕ ਸੀਗਾ, ਹੁਣ ਟ੍ਰੈਫਿਕ ਸਾਰਾ ਜ਼ਿਆਦਾ ਪਿੱਛੇ ਪਿੰਡ ਪੁੰਡ ਹੈਗੇ ਆ, ਕਾਫੀ ਪਿੰਡ ਸੀਗੇ, ਉਧਰੋਂ ਡਾਈਵਰਟ ਹੋ ਗਿਆ ਸਾਰਾ ਟ੍ਰੈਫਿਕ, ਤੇ ਤਾਂ ਟ੍ਰੈਫਿਕ ਕਾਫੀ ਘੱਟ ਹੈਗਾ। ਸਾਨੂੰ ਇਸ ਚੀਜ਼ ਦਾ ਫਾਇਦਾ ਟ੍ਰੈਫਿਕ ਦਾ।
ਉਹ ਸਾਹਮਣੇ ਜਿਹੜੀਆਂ ਤੁਸੀਂ ਪਾਈਪਾਂ ਵੇਖ ਰਹੇ ਆ ਹਰੇ ਰੰਗ ਦੀਆਂ, ਥੱਲੇ ਨੂੰ ਪਾਣੀ ਆ ਰਿਹਾ ਇਹਦੇ ਵਿੱਚੋਂ ਦੀ, ਉੱਪਰੋਂ ਸਾਰਾ ਪਾਣੀ ਅੰਡਰਗਰਾਉਂਡ ਹੀ ਇਹਦੇ ਵਿੱਚ ਆਉਂਦਾ ਵਾ। ਤੇ ਰਲ ਕੇ ਉਹ ਥੱਲੇ ਬਣਿਆ ਹੋਇਆ ਇਹਨਾਂ ਦਾ ਬਿਜਲੀ ਘਰ, ਟਰਬਾਈਨ ਲੱਗੇ ਹੋਏ ਇੱਥੇ, ਤੇ ਇੱਥੇ ਬਿਜਲੀ ਪੈਦਾ ਕਰਕੇ ਪਿੰਡਾਂ 'ਚ ਭੇਜਦੇ ਆ। ਬਹੁਤ ਤਗੜਾ ਪ੍ਰੋਜੈਕਟ ਨੇ ਇਹਨਾਂ ਦੇ ਤੇ ਕਾਫੀ ਲੱਗੇ ਹੋਏ ਆ ਥਾਵਾਂ 'ਤੇ ਇਹ ਛੋਟੇ ਛੋਟੇ ਪ੍ਰੋਜੈਕਟ। ਬਹੁਤ ਸ਼ਾਨਦਾਰ ਕੰਮ ਹੈ ਔਰ ਹਿਮਾਚਲ ਵਾਲੇ ਪਾਣੀ ਨੂੰ ਬਿਲਕੁਲ ਵੇਸਟ ਨਹੀਂ ਕਰਦੇ, ਪੂਰਾ ਇਹਦਾ ਇਸਤੇਮਾਲ ਕਰਦੇ ਆ। ਪਹੁੰਚ ਗਏ ਹਾਂ ਤਰਾਲਾ ਮੋੜ, ਤਰੇਲਾ ਮੋੜ ਕਿ ਤਰਾਲਾ ਮੋੜ, ਤਰੇਲਾ ਮੋੜ। ਤੇ ਇੱਥੇ ਜੀ ਕੀਤਾ ਚਾਹ ਪੀਣ ਨੂੰ ਤੇ ਕੌਫੀ ਦੇ ਪਾਊਚ ਸੀਗੇ ਤੇ ਕੌਫੀ ਬਣਾਈ ਆ। ਤੇ ਇੱਥੇ ਬਾਈ ਹੋਰੀ ਮਿਲੇ ਆ, ਰਮੇਸ਼ ਜੀ, ਲੋਕਲ ਹੈਗੇ ਨੇ ਇੱਥੋਂ ਦੇ। ਤੇ ਨਿਰਮਲ ਹੋਰਾਂ ਦੇ ਜਿਹੜੇ ਗਾਂਹ ਮਿੱਤਰ ਨੇ ਕੋਈ, ਉਹਨਾਂ ਦੇ ਗਾਂਹ ਮਿੱਤਰ ਹੈਗੇ ਨੇ ਇਹ।
ਉਹਨਾਂ ਦੇ ਗਾਂ ਐਵੇਂ ਕਰਨਾ।
आप आप आपने मेरे को लिंक शेयर कर देना आप, ठीक है?
ਤੇ
ਹਾਂ, ਆਪਣੇ
ਆਹ ਖੜੇ ਸਾਡੇ ਸਾਈਕਲ ਤੇ ਪਹੁੰਚਣਾ ਜੀ ਬੈੜਾਗੜ੍ਹ।
आप नंबर है आपके पास?
ਮੌਸਮ ਵੀ ਬਸ ਨਾ ਕਦੇ ਧੁੱਪ ਤਿੱਖੀ ਕਰ ਦਿੰਦਾ ਤੇ ਕਦੀ ਛੱਡ ਦਿੰਦਾ ਫੁੱਲ ਹਵਾ ਠੰਡੀ। ਸਮਝੋ ਬਾਹਰ ਆ ਰੱਬਾ ਤੇਰੇ ਰੰਗ। ਮੀਟਰ ਹੋ ਗਏ ਵੀਹ ਤੇ ਐਲੀਵੇਸ਼ਨ ਗੇਨ ਕੀਤੀ ਆ ਇੱਕੀ ਸੌ ਬਿਆਲੀ ਮੀਟਰ ਤੇ ਬੈਰਾਗੜ੍ਹ ਇੱਥੋਂ ਰਹਿ ਗਿਆ ਹੋਰ ਅੱਠ ਕਿਲੋਮੀਟਰ ਤੇ ਅੱਠ ਕਿਲੋਮੀਟਰ ਯਾਨੀ ਕਿ ਦੋ ਘੰਟੇ ਦੀ ਵਾਟ ਹੈਗੀ ਆ ਹੋਰ। ਤੇ ਇਹ ਤੁਹਾਨੂੰ ਦਿਖਾਉਣੇ ਨਲਕਾ, ਪਹਾੜੀ ਏਰੀਏ ਨਲਕੇ ਹੁੰਦੇ ਇਹੋ ਜਿਹੇ। ਇਹਨਾਂ ਨਲਕਿਆਂ ਦੇ ਵਿੱਚ ਚੈਨ ਲੱਗੀ ਹੁੰਦੀ ਹੈ, ਚੈਨ ਵਾਲੀ ਬੋਕੀ ਵੇਖੋ, ਬਹੁਤ ਟਾਈਟ ਗਿੱਟਦੇ ਆ, ਪੂਰਾ ਜ਼ੋਰ ਲੱਗਦਾ ਇੱਥੇ ਗਿੱਟਣ ਲੱਗਿਆ ਇਹਨੂੰ। ਤੇ ਨਲਕੇ ਬਹੁਤ ਘੈਂਟ ਨੇ ਕਿਉਂਕਿ ਡੂੰਘੇ ਬਹੁਤ ਹੁੰਦੇ ਨਾ ਇਹ, ਇਹਨੂੰ ਡਰਿਲ ਨਾਲ ਬੋਰ ਕਰਦੇ ਆ, ਆਮ ਬੋਰ ਨਹੀਂ ਹੁੰਦਾ ਇਹ, ਡਰਿਲ ਵਾਲਾ ਬੋਰ ਹੁੰਦਾ, ਕਿਉਂਕਿ ਥੱਲੇ ਪੱਥਰ ਹੁੰਦੇ ਨਾ, ਤਾਂ ਕਰਕੇ ਇਹਨੂੰ ਡਰਿਲ ਕਰਕੇ ਬੋਰ ਕਰਦੇ ਆ। ਔਰ ਪਾਣੀ ਬਹੁਤ ਜ਼ਿਆਦਾ ਸ਼ਾਨਦਾਰ ਹੁੰਦਾ ਹੈ। ਊਂ ਤਾਂ ਪਾਣੀ ਇੱਥੇ ਬਹੁਤ ਹੈਗਾ, ਪਰ ਫਿਰ ਵੀ
ਅਸੀਂ
ਬਹੁਤ ਸੋਹਣਾ ਦ੍ਰਿਸ਼ ਆਇਆ ਸਾਹਮਣੇ।
ਹਾਂ, Teesa ਤੇ ਰਾਜ
ਵਾਹ ਜੀ ਵਾਹ, ਕਿਆ ਬਾਤ ਹੈ। ਬਹੁਤ ਸੋਹਣੇ ਸੋਹਣੇ ਨਿੱਕੇ ਨਿੱਕੇ ਪਿੰਡ ਨੇ, ਉਹ ਸਾਹਮਣੇ ਬਰਫਾਂ ਲੱਦੇ ਪਹਾੜ
ਬੈਰਾਗੜ੍ਹ ਤੱਕ ਤੇ ਜਾਂਦੇ ਕਰੀ
ਤੇ
ਤੋਂ ਪਤਾ ਲੱਗੂਗਾ ਆਪਾਂ ਨੂੰ ਕੋਈ ਸਕਦੀ ਨਹੀਂ ਤੋਂ ਤੱਕ।
ਮੌਸਮ ਬਹੁਤ ਸ਼ਾਨਦਾਰ ਹੋਇਆ ਪਿਆ ਹੈ। ਬੱਦਲ ਆ ਰਹੇ ਹੇਠਾਂ ਨੂੰ, ਥੱਲੇ ਨੂੰ ਆਈ ਜਾਂਦੇ ਬੱਦਲ ਹੌਲੀ ਹੌਲੀ, ਅਸੀਂ ਚੜ੍ਹੀ ਜਾਂਦੇ ਤਾਂਹ ਨੂੰ।
ਵਾਪਸੀ।
ਅੱਜ ਤਾਂ ਬੈਰਾਗੜ੍ਹ ਹੀ ਹੈ।
ਬੈਰਾਗੜ੍ਹ ਰਹਿ ਗਿਆ ਸੱਤ ਕਿਲੋਮੀਟਰ ਹੋਰ, ਪੰਜ ਕਿਲੋਮੀਟਰ ਰਹਿ ਗਿਆ। ਬੈਰਾਗੜ੍ਹ ਰਹਿ ਗਿਆ ਤਾਂ ਪੰਜ ਕਿਲੋਮੀਟਰ ਹੋਰ। ਤੇ ਆ ਸਰਕਾਰੀ ਮਿਡਲ ਸਕੂਲ ਬਲਾਕ ਬੈਰਾਗੜ੍ਹ, ਜ਼ਿਲ੍ਹਾ ਚੰਬਾ। ਤੇ ਇੱਥੇ ਲੈ ਪਿਆ ਮੀਂਹ, ਸਾਈਕਲ ਲਾਤੇ ਵਾ ਸਾਈਡ ਤੇ, ਤਰਪਾਲ ਪਾਤੀ। ਊਂ ਤਾਂ ਆਪਣੇ ਵੈਸੇ ਤਾਂ ਬੈਗ ਤਾਂ ਵਾਟਰਪ੍ਰੂਫ ਨੇ, ਪਰ ਕੋਈ ਸਮਾਨ 'ਚ ਹੈਗਾ ਜਿਹੜਾ ਵਾਟਰਪ੍ਰੂਫ ਨਹੀਂ ਹੈਗਾ, ਇਸ ਕਰਕੇ ਤਰਪਾਲ ਪਾਤੀ ਆਪਾਂ। ਤੇ ਹੁਣ ਆਪਾਂ ਖਾਣੇ ਆ ਸਮੋਸੇ ਨਾਲ ਛੋਲਿਆਂ ਦੇ, ਠੀਕ ਹੈ ਜੀ। ਤੇ ਹੁਣ ਆਪਾਂ ਨਾਲ ਕਰਾਂਗੇ ਆਪਣੇ ਮੋਬਾਈਲ ਨੂੰ ਚਾਰਜ। ਆ ਦੋ ਪਲੇਟ ਆ ਗਏ ਜੀ ਸਮੋਸੇ ਆਲੂ ਤੇ ਵਿੱਚੇ ਦਹੀਂ ਤੇ ਵਿੱਚ ਚਟਨੀਆਂ ਤੇ ਵਿੱਚੇ ਰਾਜਮਾ ਨੇ, ਹੋਰ ਪਤਾ ਨਹੀਂ ਕੀ ਕੁਝ ਪਾਇਆ ਬਾਈ ਨੇ। ਸਵਾਦ ਬਹੁਤ, ਚਮਚਾ ਲਾ ਕੇ ਵੇਖਿਆ ਇੱਕ। ਗੱਲਬਾਤ ਬਹੁਤ ਸਿਰਾ ਬਾਈ ਦੀ, ਵਧੀਆ ਗੱਲ ਤਾਂ ਲੱਗੀ ਆਹ ਵਾਲੀ ਆ ਟੂਟੀ ਆ, ਕਿੱਧਰੋਂ ਕੋ ਪੈਪ ਆਉਂਦੀ ਇਹਦੀ। ਢਾਬੇ ਬਹੁਤ ਸ਼ਾਨਦਾਰ ਇਹਨਾਂ ਦੇ, ਛੋਟੇ ਛੋਟੇ ਢਾਬੇ। ਬੈਰਾਗੜ੍ਹ ਰਹਿ ਗਿਆ ਤਿੰਨ ਕਿਲੋਮੀਟਰ ਹੋਰ। ਤੇ ਹੁਣ ਤੱਕ ਦੀ ਸਭ ਤੋਂ ਤਿੱਖੀ ਚੜ੍ਹਾਈ ਆਹ ਵਾਲੀ ਆ, ਸਭ ਤੋਂ ਤਿੱਖੀ ਚੜ੍ਹਾਈ। ਵੀ ਮੰਨ ਕੇ ਚਲੋ ਵੀ ਜਿਹੜਾ ਛੋਟਾ ਗੇਅਰ ਸੀ ਨਾ, ਲੱਗਦਾ ਵੀ ਹਜੇ ਉਹ ਵੀ ਵੱਡਾ ਲੱਗ ਰਿਹਾ ਸੀਗਾ, ਵੀ ਉਹੋ ਜਿਹਾ ਛੋਟਾ ਗੇਅਰ ਇੱਕ ਹੋਰ ਚਾਹੀਦਾ ਸੀਗਾ। ਸਭ ਤੋਂ ਸਟੀਪ ਚੜ੍ਹਾਈ ਆ ਹੁਣ ਤੱਕ ਦੀ, ਸਭ ਤੋਂ ਤਿੱਖੀ ਚੜ੍ਹਾਈ। ਬਹੁਤ ਜ਼ੋਰ ਲਵਾਇਆ ਇਹਨੇ ਚੜ੍ਹਾਈ ਨੇ। ਤੇ ਇੱਧਰ ਵੀ ਚੜ੍ਹਾਈ ਹੈਗੀ ਆ ਉੱਪਰ ਤੱਕ। ਤੇ ਉਹ ਸਾਹਮਣੇ ਦਿਖ ਰਹੇ ਆਪਾਂ ਨੂੰ ਬਰਫਾਂ ਲੱਦੇ ਪਹਾੜ, ਬਹੁਤ ਨੇੜੇ ਹੋ ਗਏ ਹੁਣ ਤਾਂ ਪਹਾੜਾਂ ਦੇ। ਤੇ ਹੁਣ ਹੌਲੀ ਹੌਲੀ ਇੱਥੇ ਠੰਡ ਵੱਧ ਰਹੀ ਆ ਜਿਵੇਂ ਜਿਵੇਂ ਤਾਂਹ ਨੂੰ ਜਾ ਰਹੇ ਆਪਾਂ। ਤੇ ਕਿਲੋਮੀਟਰ ਆਪਣੇ ਹੋ ਗਏ ਆ ਜੀ ਪੱਚੀ ਸੌ ਬਿਆਸੀ, ਪੱਚੀ ਪੁਆਇੰਟ ਬਿਆਸੀ। ਬੈਰਾਗੜ੍ਹ ਰਹਿ ਗਿਆ ਇੱਥੋਂ ਡੇਢ ਕਿਲੋਮੀਟਰ ਹੋਰ, ਤੇ ਜਮਾਂ ਹੀ ਰੋਡ ਚੱਕਦੀ ਤਾਂਹ ਨੂੰ ਬਿਲਕੁਲ ਹੀ। ਪੂਰਾ ਜ਼ੋਰ ਲੱਗੂਗਾ ਹੁਣ ਸਾਈਕਲਾਂ ਦਾ। ਸਾਈਕਲਾਂ ਦਾ ਕੀ ਲੱਗਣਾ, ਸਾਡਾ ਲੱਗਣਾ ਜ਼ੋਰ ਤਾਂ। ਚਲੋ ਕਰਨਾ ਹੀ ਪੈਣਾ ਕੰਮ, ਥੋੜ੍ਹਾ ਰਹਿ ਗਿਆ ਕੰਮ। ਤੇ ਟਾਈਮ ਵੀ ਹੋ ਗਿਆ ਪੌਣੇ ਤਿੰਨ ਦਾ। ਤੇ ਕਿਲੋਮੀਟਰ ਹੋਏ ਆ ਸਾਢੇ ਛੱਬੀ, ਸਾਢੇ ਛੱਬੀ ਯਾਨੀ ਕਿ ਸਤਾਈ, ਸਾਢੇ ਸਤਾਈ, ਅਠਾਈ, ਅਠਾਈ ਕੁ ਕਿਲੋਮੀਟਰ ਬਣਨਾ, ਅਠਾਈ ਸਾਢੇ ਅਠਾਈ ਕਿਲੋਮੀਟਰ ਟੋਟਲ। ਪਹੁੰਚ ਗਏ ਜੀ ਬੈਰਾਗੜ੍ਹ ਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਇਕਤਾਲੀ ਮਿੰਟ। ਤੇ ਕਿਲੋਮੀਟਰ ਆਪਣੇ ਹੋ ਗਏ ਆ ਅਠਾਈ ਪੁਆਇੰਟ ਛੱਬੀ। ਔਰ ਮੌਸਮ ਇਸ ਟਾਈਮ ਪੂਰਾ ਦੇਖੋ ਤੁਸੀਂ ਬੱਦਲਵਾਈ ਵਾਲਾ ਤੇ ਮੀਂਹ ਵਾਲਾ ਹੋਇਆ ਪਿਆ। ਤੇ ਇੱਧਰ ਜਿਹੜੀ ਰੋਡ ਜਾ ਰਹੀ ਆ, ਇਹ ਜਾ ਰਹੀ ਸੱਚ ਪਾਸ ਨੂੰ।
ਤੇ ਇੱਥੇ ਆਏ ਸੀਗੇ ਪੀ ਡਬਲਯੂ ਡੀ ਦੇ ਰੈਸਟ ਹਾਊਸ ਤੇ ਪਤਾ ਕਰਨ ਵਾਸਤੇ, ਤੇ ਇਹ ਕਹਿੰਦੇ ਵੀ ਜਿਹੜੀ ਬੁਕਿੰਗ ਹੈਗੀ ਉਹ ਟੀਸੇ ਤੋਂ ਹੁੰਦੀ ਆ, ਅਸੀਂ ਤੇ ਬੁੱਕ ਨਹੀਂ ਕਰਦੇ। ਔਰ ਅੱਜ ਕੈਂਪਿੰਗ ਕਰਨ ਦਾ, ਅੱਜ ਬੁਕਿੰਗ, ਅੱਜ ਟੈਂਟ ਲਾਉਣ ਦਾ ਸਾਡਾ ਇਰਾਦਾ ਨਹੀਂ ਹੈਗਾ, ਮੂਡ ਹੈ ਨਹੀਂ ਟੈਂਟ ਲਾਉਣ ਦਾ। ਤੇ ਅੱਜ ਥੱਲੇ ਅਸੀਂ ਕੋਈ ਗੈਸਟ ਹਾਊਸ ਜਾਂ ਕੋਈ ਹੋਮ ਸਟੇ ਜਾਂ ਕੋਈ ਹੋਰ ਹੋਟਲ ਵੇਖਾਂਗੇ ਔਰ ਉੱਥੇ ਕਰਾਂਗੇ ਸਟੇ। ਤੇ ਬਾਕੀ ਸੱਚ ਪਾਸ ਆਪਾਂ ਜਾਣਾ ਨਹੀਂ ਕਿਉਂਕਿ ਸਮਾਂ ਆਪਣੇ ਕੋਲ ਪੂਰਾ ਹੋ ਗਿਆ, ਕੱਲ੍ਹ ਨੂੰ ਵਾਪਸੀ ਕਰਾਂਗੇ ਇੱਧਰ ਦੀ। ਤੇ ਹੁਣ ਅਸੀਂ ਚੱਲੇ ਹਾਂ ਵਾਪਸ ਨੂੰ Bairagarh ਨੂੰ। ਤੇ ਉਹ ਸਾਹਮਣੇ ਇੱਧਰ ਹੈਗੀ ਆ ਚੈੱਕ ਪੋਸਟ। ਆ ਲਿਖੀ ਸਾਰਿਆਂ ਦੀ ਦੂਰੀ ਲਿਖੀ ਹੋਈ ਹੈ, ਕਿੰਨੇ ਕਿੰਨੇ ਕਿਲੋਮੀਟਰ ਇੱਥੋਂ ਹੈਗੇ ਆ, ਤੁਸੀਂ ਪੜ੍ਹ ਸਕਦੇ ਧਿਆਨ ਨਾਲ। ਹੂੰ ਚਲੋ ਚਲੋ ਚਲੋ, ਥਾਂ ਟਿਕਾਣਾ ਵੇਖੀ ਜਾ ਕੇ। ਹਵਾ ਬਹੁਤ ਠੰਡੀ ਚੱਲ ਰਹੀ ਹੈ, ਪੂਰੀ ਠੰਡੀ ਹਵਾ ਚੱਲ ਰਹੀ ਹੈ, ਬਰਫੀਲੀ ਹਵਾ। ਖਾਣ ਪੀਣ ਦਾ ਸਮਾਨ ਲੈਣ ਆਏ ਆ ਦੁਕਾਨ ਤੋਂ, ਤੇ ਮੀਂਹ ਲੈ ਪਿਆ ਪੂਰੇ ਜ਼ੋਰਾਂ ਤੇ। ਉਹ ਸਾਹਮਣੇ ਦੇਖੋ ਪਹਾੜਾਂ 'ਚ ਦੀਦਾ ਕੁਛ ਨਹੀਂ ਪਿਆ, ਬੱਲੇ ਬੱਲੇ, ਬਹੁਤ ਜ਼ਿਆਦਾ ਮੀਂਹ ਆ। ਚੰਗਾ ਫੈਸਲਾ ਲਿਆ ਕਿ ਹੋਰ ਪਾਸੇ ਨਿਕਲੇ ਨਹੀਂ। ਫੁੱਲ ਮੀਂਹ ਆ ਪੂਰਾ, ਜ਼ਬਰਦਸਤ ਮੀਂਹ। ਤੁਹਾਡਾ ਭਲਾ ਜੇ, ਦੀਦਾ ਹੀ ਕੁਛ ਨਹੀਂ ਪਿਆ ਓਏ ਮੁੰਡਿਓ। ਟਾਈਮ ਹੋ ਗਿਆ ਜੀ ਪੰਜ ਵੱਜ ਕੇ ਬਾਈ ਮਿੰਟ ਤੇ ਮੀਂਹ ਗਿਆ ਏ ਖਲੋ, ਤੇ ਮੌਸਮ ਹੈ ਹੋ ਗਿਆ ਪੂਰਾ ਸਾਫ਼। ਕੈਮਰੇ 'ਚ ਲੱਗ ਰਿਹਾ ਥੋੜ੍ਹਾ ਬੱਦਲਵਾਈ ਥੋੜ੍ਹੀ ਹੈਗੀ ਵੀ ਹੈ ਉਧਰਲੇ ਪਾਸੇ, ਇੱਧਰ ਇੱਧਰਲੇ ਪਾਸੇ ਹੈਗੀ ਬੱਦਲਵਾਈ। ਤੇ ਮੌਸਮ ਹੋ ਗਿਆ ਪੂਰਾ ਸਾਫ਼ ਤੇ ਇੱਧਰ ਪੂਰਾ ਮੌਸਮ ਸਾਫ਼ ਹੋ ਗਿਆ ਹੈ। ਤੇ ਅੱਜ ਦਾ ਜਿਹੜਾ ਸਾਡਾ ਨਾਈਟ ਸਟੇ ਹੈ ਉਹ ਹੈਗਾ ਇੱਥੇ ਸ਼ਿਵਾ ਗੈਸਟ ਹਾਊਸ। ਸੋਹਣਾ ਬਣਿਆ ਗੈਸਟ ਹਾਊਸ। ਇਸ ਟਾਈਮ ਆਪਾਂ ਖੜ੍ਹੇ ਹਾਂ ਗੈਸਟ ਹਾਊਸ ਦੀ ਗੈਲਰੀ ਦੇ ਵਿੱਚ। ਬੱਚੇ ਆ ਗਏ ਪੜ੍ਹ ਕੇ, ਹੁਣ ਆ ਰਹੇ ਬੱਚੇ ਸਕੂਲਾਂ 'ਚੋਂ। ਇਹਨਾਂ ਜਿਹੜਾ ਟਾਈਮ ਹੈ ਦਸ ਵੱਜ ਕੇ ਦਸ ਤੋਂ ਲੈ ਕੇ ਚਾਰ ਵਜੇ ਦਾ ਟਾਈਮ ਹੈ ਬੱਚਿਆਂ ਦਾ। ਹੁਣ ਆਹ ਜਿਹੜੀ ਬੱਸ ਆਈ ਹੈ ਨਾ, ਬੱਸ 'ਚ ਆਏ ਆ ਬੱਚੇ ਸਾਰੇ।
ਸ਼ਰਾਰਤਾਂ ਕਰਦੇ ਜਾਂਦੇ ਜਵਾਕ ਦੂਜੇ ਦੇ ਨਾਲ। ਟਾਈਮ ਹੋ ਗਿਆ ਜੀ ਸਾਢੇ ਸੱਤ ਦਾ, ਨਹਾ ਧੋ ਲਿਆ ਵਾ ਤੇ ਹੁਣ ਕੰਬਲ 'ਚ ਵੜ ਗਏ ਆ ਤੇ ਕੰਬਲ 'ਚ ਨਿਕਲਣ ਨੂੰ ਜੀਅ ਨਹੀਂ ਕਰਨ ਦਿਆ। ਬਾਹਰ ਮੌਸਮ ਬਹੁਤ ਠੰਡਾ ਹੈਗਾ ਤੇ ਫੌਜੀ ਸਾਹਿਬ ਤੋਂ ਆਪਾਂ ਜਾਣਕਾਰੀ ਲੈ ਲਈਏ ਮੌਸਮ ਦੀ ਵੀ ਮੌਸਮ ਕਹਿੰਦੇ ਵੀ ਬਾਹਰ ਬਹੁਤ ਠੰਡਾ ਹੈਗਾ। ਤੇ ਅੱਜ ਕਮਰਾ ਲੈਣ ਦਾ ਜਿਹੜਾ ਮੁੱਖ ਕਾਰਨ ਉਹ ਇਹੀ ਸੀਗਾ ਵੀ ਇੱਕ ਤਾਂ ਨਹਾਉਣ ਧੋਣ ਵਾਲਾ ਕੰਮ ਕਰਨਾ ਸੀਗਾ ਤੇ ਦੂਜੇ ਨੰਬਰ 'ਤੇ ਅਸੀਂ ਜਲਦੀ ਜਾਣਾ ਹੈ ਸਵੇਰੇ ਅਰਲੀ ਮਾਰਨਿੰਗ, ਕੱਲ੍ਹ ਨੂੰ ਘਰਾਂ ਨੂੰ ਵਾਪਸੀ ਕਰਨੀ ਹੈਗੀ ਆ ਤੇ ਇਸ ਕਰਕੇ ਤਾਂ ਕੈਂਪਿੰਗ ਨਹੀਂ ਕੀਤੀ। ਤੇ ਕੱਲ੍ਹ ਨੂੰ ਕਰਾਂਗੇ ਘਰਾਂ ਨੂੰ ਵਾਪਸੀ। ਤੇ ਦਨੇਰਾ ਤੋਂ ਲੈ ਕੇ ਇੱਥੋਂ ਤੱਕ ਜਿਹੜਾ ਸਾਨੂੰ ਟਾਈਮ ਲੱਗਾ ਸਫ਼ਰ ਦਾ, ਉਹ ਤਿੰਨ ਦਿਨ ਲੱਗੇ ਆ। ਤੇ ਵਾਪਸੀ ਹੁਣ ਅਸੀਂ ਸਾਨੂੰ ਸਾਡੇ ਕੋਲ ਹੈਗੇ ਦੋ ਦਿਨ, ਕੱਲ੍ਹ ਅਤੇ ਪਰਸੋਂ ਦਾ, ਦੋ ਦਿਨਾਂ 'ਚ ਅਸੀਂ ਵਾਪਸ ਪਹੁੰਚਣਾ ਦਨੇਰੇ। ਤੇ ਅਪ ਡਾਊਨ ਤਾਂ ਡਾਊਨ ਜ਼ਿਆਦਾ ਹੋਊਗੀ, ਅਪ ਥੋੜ੍ਹੀ ਘੱਟ ਹੋਊਗੀ। ਸਾਡੀ ਕੱਲ੍ਹ ਦੀ ਕੋਸ਼ਿਸ਼ ਹੋਊਗੀ ਵੀ ਅਸੀਂ ਕੋਟੀ ਪਹੁੰਚ ਜਾਈਏ, ਜਾਂ ਤਾਂ ਕੋਟੀ ਪਹੁੰਚ ਜਾਈਏ ਜਾਂ ਕੋਟੀ ਥੋੜ੍ਹਾ ਜਿਹਾ ਪਿੱਛੇ ਰਹਿ ਜਾਈਏ, ਵੀ ਤਾਂ ਜੋ ਅਸੀਂ ਪਰਸੋਂ ਸ਼ਾਮ ਤੱਕ ਹਰ ਹਾਲਤ ਦਨੇਰੇ ਪਹੁੰਚ ਜਾਈਏ, ਤਾਂ ਜੋ ਟਾਈਮ ਨਾਲ ਅਸੀਂ ਆਪਦੇ ਘਰੇ ਪਹੁੰਚ ਸਕੀਏ। ਅਤੇ ਸੋ ਦੋਸਤੋ, ਹੁਣ ਤੁਹਾਨੂੰ ਅਸੀਂ ਆਪਦੇ ਕਮਰੇ ਦਾ ਹਾਲ ਦਿਖਾਉਣੇ ਆ ਜਿੱਥੇ ਅਸੀਂ ਅੱਜ ਕਮਰਾ ਲਿਆ ਵਾ। ਦੇਖੋ ਸਾਡੇ ਕਮਰੇ ਦਾ ਹਾਲ ਕੀ ਹੈਗਾ ਵਾ। ਆਹ ਖਿਲਰਿਆ ਸਾਡਾ ਸਮਾਨ ਤੇ ਉਹ ਸਾਹਮਣੇ ਘੜੀ ਦੇ ਪਾਵਰ ਬੈਂਕ ਲੱਗਾ ਚਾਰਜ ਤੇ।
ਕਮਰੇ ਦਾ ਹਾਲ ਬੇਹਾਲ ਹੀ।
ਤੇ ਇੱਧਰ ਖੋਲਿਆ ਅਸੀਂ ਆਪਣਾ ਕਿਚਨ ਕਿਚਨ ਤੇ ਆਹ ਸਾਡਾ ਕੰਬਲ ਏ, ਸਾਡਾ ਹਰਮਨ ਪਿਆਰਾ ਦੋਸਤ, ਸਰਦੀ ਦਾ ਬਹੁਤ ਪਿਆਰਾ ਦੋਸਤ ਸਾਡਾ ਕੰਬਲ। ਠੀਕ ਹੈ ਦੋਸਤੋ, ਹੁਣ ਅਸੀਂ ਲੱਗੇ ਹਾਂ ਫੁਲਕਾ ਛਕਣ। ਫੁਲਕਾ ਛਕ ਕੇ ਅਸੀਂ ਆਰਾਮ ਕਰਾਂਗੇ ਤੇ ਫਿਰ ਕੱਲ੍ਹ ਨੂੰ ਸਫ਼ਰ ਸ਼ੁਰੂ ਕਰਨਾ ਵਾਪਸੀ ਦਾ। ਤੇ ਕੱਲ੍ਹ ਨੂੰ ਸਵੇਰੇ ਜਲਦੀ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਤਕਰੀਬਨ ਸੱਤ ਕੁ ਵਜੇ। ਬਾਕੀ ਵੇਖੋ ਰੱਬ ਕੀ ਕਿਹੜਿਆਂ ਰੰਗਾਂ 'ਚ ਰਾਜੀ ਹੈ। ਤੇ ਅੱਜ ਦਾ ਜਿਹੜਾ ਸਫ਼ਰ ਸੀ ਸਾਡਾ ਬਹੁਤ ਵਧੀਆ ਸਫ਼ਰ ਸੀਗਾ। ਤਕਰੀਬਨ ਅਸੀਂ ਅੱਜ ਅਠਾਈ ਕੁ ਕਿਲੋਮੀਟਰ, ਅਠਾਈ ਉਨੱਤੀ ਕਿਲੋਮੀਟਰ ਸਫ਼ਰ ਕੀਤਾ ਅੱਜ ਅਸੀਂ। ਤੇ ਐਲੀਵੇਸ਼ਨ ਬਹੁਤ ਜ਼ਿਆਦਾ ਸੀ, ਚੜ੍ਹਾਈਆਂ ਬਹੁਤ ਜ਼ਿਆਦਾ ਤਿੱਖੀਆਂ ਚੜ੍ਹਾਈਆਂ ਸੀਗੀਆਂ ਤੇ ਕੋਈ ਖਾਸ ਪ੍ਰੋਬਲਮ ਨਹੀਂ ਆਈ ਸਫ਼ਰ ਦੇ ਵਿੱਚ। ਤੇ ਹੁਣ ਸਾਡੇ ਸਫ਼ਰ ਦੀ, ਸਾਡੇ ਵਲੋਗ ਦੀ ਅੱਜ ਦੀ ਸਮਾਪਤੀ ਹੈ ਤੇ ਕੱਲ੍ਹ ਨੂੰ ਤੁਹਾਨੂੰ ਨਵੇਂ ਸਫ਼ਰ ਤੇ ਨਵੇਂ ਵਲੋਗ ਵਿੱਚ ਫੇਰ ਦੁਬਾਰਾ ਮਿਲਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।